ਕਿੱਕਲੀ ਕਲੀਰ ਦੀ ਗੱਲ ਮੈਂ ਸੁਣਾਵਾਂ ਸਤੌਜ ਵਾਲੇ ਵੀਰ ਦੀ, ਰੈਲੀਆਂ 'ਚ ਬਰਗਾੜੀ ਅਤੇ ਚਿੱਟੇ ਵਾਲਾ ਮੁੱਦਾ ਕੋਈ ਥਿਆਵੇ ਨਾ। ਮੁੱਖ ਮੰਤਰੀ ਬਣਾਤਾ ਜ਼ੋਰ ਲਾ ਕੇ ਪੰਜਾਬੀਓ, ਪਰ ਮੇਰੇ ਵਿੱਚੋਂ ਭੰਡਪੁਣਾ ਹਾਲੇ ਤੱਕ ਜਾਵੇ ਨਾ। ਕਿੱਕਲੀ ਕਲੀਰ ਦੀ। ਕਿੱਕਲੀ ਕਲੀਰ ਦੀ ਗੱਲ ਮੈਂ ਸੁਣਾਵਾਂ ਨਵੀਂ ਤਿਤਲੀ ਜੋ ਵੀਰ ਦੀ। ਤੱਕੜੀ ਦੇ ਵਿੱਚੋਂ ਅਸੀਂ ਟੀਨੂ ਯਾਰੋ ਲਾਹ ਲਿਆ, ਡਰ ਸੀ ਇਹ ਖਹਿਰੇ ਦਾ, ਲੋੜ ਪਈ ਦਲਬੀਰ ਦੀ। ਚੱਬੇਵਾਲ ਪੰਜੇ ਤੋਂ ਉਧਾਰਾ ਅਸੀਂ ਮੰਗਿਆ, ਕੁੰਵਰ ਵਿਜੇ ਪ੍ਰਤਾਪ ਗੱਲ ਕਰੇ ਤਲਬੀਰ ਦੀ। ਕਿੱਕਲੀ ਕਲੀਰ ਦੀ। ਚਿੱਟੇ ਨਾਲ ਪੁੱਤਾਂ ਰੂਪੀ ਦੀਵੇ ਜਾਣ ਬੁਝਦੇ, ਚਿੱਟੇ ਨਾਲ ਪੁੱਤਾਂ ਰੂਪੀ ਦੀਵੇ ਜਾਣ ਬੁਝਦੇ, ਭੇਡਾਂ ਨੂੰ ਆ ਹੁਣ ਨਾ ਸਵਾਲ ਕੋਈ ਸੁੱਝਦੇ। ਨਿੱਤ ਸੀ ਬਣਾਉਂਦੇ ਫੇਸਬੁੱਕਾਂ ਉੱਤੇ ਰੇਲ ਜੋ ਕਦੇ ਕਪਤਾਨ ਦੀ, ਤੇ ਨਿੱਤ ਮਜੀਠੇ ਸੁਖਬੀਰ।